ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਸਿੰਘ ਖਰਲ ਜੀ, ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਇੱਕ ਤੋਂ ਬਾਅਦ ਇੱਕ ਮੀਟਿੰਗਸ ਹੋਣਗੀਆਂ ਅਕਾਲੀ ਸਿਆਸਤ ਦੇ ਵਿੱਚ। 30 ਦਸੰਬਰ ਨੂੰ ਹੋਏਗੀ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਤੇ ਜਨਵਰੀ ਦੇ ਪਹਿਲੇ ਹਫਤੇ ਜਾਂ 15 ਦਿਨਾਂ ਦੇ ਵਿੱਚ ਵਿੱਚ ਅਕਾਲੀ ਦਲ ਦੀ ਜਿਹੜੀ ਵਰਕਿੰਗ ਕਮੇਟੀ ਦੀ ਮੀਟਿੰਗ ਹੈ ਉਹ ਹੋਣੀ ਹੈ। ਇਹਦੇ ਨਾਲ ਹੀ ਤੁਹਾਤੋਂ ਇਹ ਵੀ ਜਾਣਨਾ ਚਾਹਾਂਗੇ ਵੀ ਧਾਮੀ ਸਾਹਿਬ ਨੂੰ ਅੱਜ ਸਜ਼ਾ ਲੱਗ ਗਈ, ਪੰਜ ਪਿਆਰੇ ਸਿੰਘ ਸਾਹਿਬਾਨਾਂ ਵੱਲੋਂ ਉਹਨਾਂ ਨੂੰ ਤਨਖਾਹ ਲਗਾਈ ਗਈ, ਉਹਨਾਂ ਨੇ ਬਰਤਨ ਸਾਫ਼ ਕੀਤੇ, ਜੋੜਿਆਂ ਦੀ ਸੇਵਾ ਕੀਤੀ, ਫਿਰ ਲੰਗਰ ਦੇ ਵੀ ਵਰਤਾਇਆ ਔਰ ਪਾਠ ਵੀ ਸਰਵਣ ਕੀਤਾ। ਪਰ ਡੱਲਾ ਸਾਹਿਬ, ਗੱਲ ਆਪਾਂ ਸ਼ੁਰੂ ਕਰਦੇ ਹਾਂ ਧਾਮੀ ਸਾਹਿਬ ਤੋਂ ਵੀ ਦਰਅਸਲ ਧਾਮੀ ਸਾਹਿਬ ਜਿਹੜੇ ਵਕੀਲ ਵੀ ਨੇ, ਇਹ ਗਲਤੀ ਕਿੱਥੇ ਕਰ ਗਏ? ਮੂੰਹ ਚੋਂ ਅਪਸ਼ਬਦ ਨਿਕਲੇ, ਬਾਜ ਵੇਲੇ ਸਾਡੇ ਕੋਲੋਂ ਵੀ ਇਦਾਂ ਹੋ ਜਾਂਦਾ, ਪਰ ਬੀਇੰਗ ਏ ਵਕੀਲ ਜਦੋਂ ਉਹਨਾਂ ਨੇ ਮਾਫੀ ਵੀ ਮੰਗ ਲਈ, ਲਿਖਤ ਵੀ ਦੇ ਦਿੱਤੀ, ਉਹਦੇ ਬਾਅਦ ਵੀ ਇਹ ਮਾਮਲਾ ਕਿਉਂ ਫਸਿਆ ਹੋਇਆ ਡੱਲਾ ਸਾਹਿਬ ਹਜੇ ਤੱਕ?
ਨਹੀਂ ਦੇਖੋ, ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਕੱਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹ ਗਏ, ਪੰਜ ਪਿਆਰਿਆਂ ਵੱਲੋਂ ਬੜੇ ਸਤਿਕਾਰਯੋਗ ਨੇ, ਉਹਨਾਂ ਨੇ ਉਹਨਾਂ ਨੂੰ ਸਜ਼ਾ ਲਾਈ ਧਾਰਮਿਕ ਸਜ਼ਾ ਤੇ ਪੂਰੀ ਕੀਤੀ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ। ਔਰ ਮੈਂ ਦੇਖ ਰਿਹਾ ਸੀ ਕਿ ਪੂਰੀ ਸ਼ਰਧਾ ਦੇ ਨਾਲ ਸਜ਼ਾ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਭੁਗਤੀ। ਹੁਣ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਇਹ ਮਾਮਲਾ ਕਿੱਥੇ ਖੜਾ ਹੈ ਜਾਂ ਕਿੱਥੇ ਫਸਿਆ ਜਾਂ ਖਤਮ ਕਿਉਂ ਨਹੀਂ ਹੋ ਰਿਹਾ? ਦੇਖੋ, ਅਸੀਂ ਸਮਝੀਏ, ਇਹ ਹੁਣ ਇੱਕ ਕਾਨੂੰਨੀ ਮਾਮਲਾ ਬਣ ਚੁੱਕਿਆ। ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਜਿਵੇਂ ਇੱਕ ਸਤਿਕਾਰਯੋਗ ਮਹਿਲਾ ਆਗੂ ਦੇ ਖਿਲਾਫ ਅਪਸ਼ਬਦ ਬੋਲੇ ਔਰ ਉਸ ਤੋਂ ਬਾਅਦ ਉਹਨਾਂ ਦੀ ਕਨਫੈਸ਼ਨਲ ਸਟੇਟਮੈਂਟ ਆਈ, ਹਰਜਿੰਦਰ ਸਿੰਘ ਧਾਮੀ ਨੇ ਖੁਦ ਪ੍ਰਵਾਨ ਕੀਤਾ ਕਿ ਉਹਨਾਂ ਨੇ ਇਹ ਜੁਰਮ ਕੀਤਾ। ਉਹਨਾਂ ਨੇ ਜਿਸ ਤਰ੍ਹਾਂ ਦੀ ਮਾੜੀ ਭਾਸ਼ਾ ਦਾ ਕਿਸੇ ਵੀ ਔਰਤ ਬਾਰੇ ਸੰਬੋਧਨ ਕੀਤਾ ਟੈਲੀਫੋਨ ਤੇ ਕਿਸੇ ਪੱਤਰਕਾਰ ਨੂੰ ਜਾਂ ਕਿਸੇ ਵਿਅਕਤੀ ਨੂੰ, ਤੇ ਬਾਅਦ ਦੇ ਵਿੱਚ ਉਹਨਾਂ ਨੇ ਆਪਣੀ ਵੀਡੀਓ 'ਚ ਕਨਫੈਸ਼ਨ ਕੀਤੀ। ਹੁਣ ਉਸ ਤੋਂ ਬਾਅਦ ਉਹਨਾਂ ਨੇ ਵਿਮਨ ਕਮਿਸ਼ਨ ਕੋਲੇ ਰਿਟਨ ਕਨਫੈਸ਼ਨ ਦਿੱਤੀ ਆਪਣੀ, ਉਹਨਾਂ ਨੇ ਲਿਖ ਕੇ ਦਿੱਤਾ ਕਿ ਹਾਂ, ਮੇਰੇ ਕੋਲੋਂ ਇਹ ਗਲਤੀ ਹੋਈ ਜਾਂ ਮੇਰੇ ਕੋਲੋਂ ਇਹ ਗੁਨਾਹ ਹੋਈ ਜਾਂ ਮੈਂ ਇਹ ਗੱਲਾਂ ਕਹਿ ਗਿਆ, ਭਾਵੁਕਤਾ ਵਸ਼ ਕਹਿ ਗਿਆ ਜਾਂ ਮੈਂ ਆਪੇ ਤੋਂ ਬਾਹਰ ਹੋ ਗਿਆ, ਕੋਈ ਵੀ ਕਾਰਨ ਹੋਵੇ। ਤੇ ਹੁਣ ਇਹ ਮਾਮਲਾ ਕਾਨੂੰਨੀ ਬਣ ਚੁੱਕਿਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਸਭ ਤੋਂ ਉੱਚੀ ਸਾਡੀ ਸੰਸਥਾ ਹੈ, ਉੱਥੇ ਧਾਰਮਿਕ ਸਜ਼ਾ ਉਹਨਾਂ ਨੇ ਲਵਾਈ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਉਸ ਥਾਂ ਦੇ ਉੱਤੇ ਉਹ ਮੈਂਬਰ ਨੇ ਜਿਸ ਥਾਂ ਤੋਂ ਔਰਤ ਦੇ ਸਨਮਾਨ ਦੀ ਸਭ ਤੋਂ ਵੱਡੀ ਗੱਲ ਕਹੀ ਜਾਂਦੀ ਹੈ। ਸਭ ਤੋਂ ਵੱਡਾ ਇਸ ਦੁਨੀਆ 'ਚ ਜੇ ਕਿਸੇ ਦੇ ਲਈ ਕੋਈ ਕਰਤੱਵ ਹੈ ਤਾਂ ਉਹ ਮਾਂ ਦਾ, ਭੈਣ ਦਾ, ਕਿਸੇ ਵੀ ਰੂਪ 'ਚ ਤੁਹਾਡੇ ਪਰਿਵਾਰ 'ਚ ਔਰਤ ਹੈ, ਉਹਦਾ ਸਤਿਕਾਰ, ਉਹਦਾ ਸਨਮਾਨ ਹੈ। ਤੇ ਸਮਾਜ ਦੇ ਵਿੱਚ ਵੀ ਜਦੋਂ ਤੁਸੀਂ ਇੱਕ ਗ੍ਰਸਤ ਚੋਂ ਤੇ ਤੁਸੀਂ ਸਮਾਜ 'ਚ ਹਰ ਔਰਤ ਨੂੰ ਸਤਿਕਾਰ ਦੇਣਾ ਹੈ, ਕਿਸੇ ਬਾਰੇ ਇਸ ਤਰ੍ਹਾਂ ਦੇ ਮਾੜੇ ਸ਼ਬਦ ਨਹੀਂ ਬੋਲਣੇ। ਹੁਣ ਗੱਲ ਫਸੀ ਕਿੱਥੇ?
ਗੱਲ ਤਕਨੀਕੀ ਤੌਰ ਤੇ ਕਾਨੂੰਨ ਦੀ ਕਚਹਿਰੀ 'ਚ ਜਾਣੀ ਹੈ। ਮੈਨੂੰ ਹਜੇ ਤੱਕ ਇਹ ਪਤਾ ਨਹੀਂ ਕਿ ਵਿਮਨ ਕਮਿਸ਼ਨ ਆਫ ਪੰਜਾਬ ਉਹਨਾਂ ਨੇ ਕੀ ਆਪਣੀ ਰਿਪੋਰਟ, ਆਪਣੀ ਸਿਫਾਰਿਸ਼ ਅੰਮ੍ਰਿਤਸਰ ਦੀ ਪੁਲਿਸ ਕੋਲੇ ਭੇਜ ਦਿੱਤੀ ਹੈ ਇਸ ਕੇਸ ਦੇ ਸਬੰਧ 'ਚ ਜਾਂ ਨਹੀਂ, ਕਿਉਂਕਿ ਬੀਬੀ ਜਗੀਰ ਕੌਰ ਜਦੋਂ ਪੇਸ਼ ਹੋਏ ਸੀ, ਉਹਨਾਂ ਨੇ ਕਹਿ ਦਿੱਤਾ ਸੀ ਕਿ ਮੈਂ ਵਿਮਨ ਕਮਿਸ਼ਨ ਨੂੰ ਕਹਿ ਦਿੱਤਾ ਹੈ ਕਿ ਤੁਸੀਂ ਆਪਣੇ ਹਿਸਾਬ ਨਾਲ ਕਾਰਵਾਈ ਕਰੋ। ਟੈਲੀਵਿਜ਼ਨ ਦੇ ਅੱਗੇ ਬੋਲੇ ਬੀਬੀ ਜਗੀਰ ਕੌਰ, ਔਰ ਵਿਮਨ ਕਮਿਸ਼ਨ ਉਹਨਾਂ ਦਾ ਪੱਖ ਜਾਣਨਾ ਚਾਹੁੰਦੀ ਸੀ। ਹੁਣ ਮੈਨੂੰ ਇਹ ਲੱਗਦਾ ਹੈ ਕਿ ਵਿਮਨ ਕਮਿਸ਼ਨ ਵੱਲੋਂ ਜਿਹੜੇ ਖੁਦ ਜਿਹੜੇ ਚੇਅਰਪਰਸਨ ਨੇ, ਉਹ ਬੜੇ ਰਿਸਪੈਕਟੇਬਲ ਨੇ, ਉਹਨਾਂ ਨੇ ਆਪ ਕਿਹਾ ਕਿ ਮੈਡਮ ਰਾਜ ਲਾਲੀ ਗਿੱਲ, ਵੀ ਜਿਹੜੀ ਵੀ ਕਾਰਵਾਈ ਬਣਦੀ ਹੈ ਅਸੀਂ ਲਿਖ ਕੇ ਭੇਜਾਂਗੇ।
ਮੈਡਮ ਰਾਜ ਲਾਲੀ ਗਿੱਲ ਹੋਣੀ।
ਹੁਣ ਉਹ ਮੈਨੂੰ ਲੱਗਦਾ ਹੈ ਕਿ ਉਹ ਇਸ ਮਾਮਲੇ ਦੇ ਵਿੱਚ ਪੁਲਿਸ ਕੋਲੇ ਆਪਣੀ ਸਿਫਾਰਿਸ਼ ਭੇਜਣਗੇ। ਕੀ ਉਹਨਾਂ ਨੇ ਸਿਫਾਰਿਸ਼ ਭੇਜ ਦਿੱਤੀ ਜਾਂ ਨਹੀਂ ਭੇਜੀ, ਜਾਂ ਡਾਕ ਦੇ ਜ਼ਰੀਏ ਜਾਣੀ ਹੈ ਜਾਂ ਕਿਤੇ ਰਸਤੇ 'ਚ ਹੈ, ਜਾਂ ਉਹ ਵਿਚਾਰ ਕਰ ਰਹੇ ਨੇ, ਕੋਈ ਲੀਗਲ ਓਪੀਨੀਅਨ ਲੈ ਰਹੇ ਨੇ ਆਪਣੇ ਡਿਪਾਰਟਮੈਂਟ ਦਾ, ਉਹਦੇ ਬਾਰੇ ਹਜੇ ਜਾਣਕਾਰੀ ਨਹੀਂ ਹੈ। ਪਰ ਅਗਰ ਉਹਨਾਂ ਨੇ ਰਿਕਮੈਂਡੇਸ਼ਨ ਭੇਜ ਦਿੱਤੀ ਅੰਮ੍ਰਿਤਸਰ ਦੀ ਪੁਲਿਸ ਕੋਲੇ ਅੰਮ੍ਰਿਤਸਰ ਦੇ, ਤੇ ਫਿਰ ਇਸ ਮਾਮਲੇ ਦੇ ਵਿੱਚ ਕਿਉਂਕਿ ਕਨਫੈਸ਼ਨ ਆ ਚੁੱਕੀ ਹੈ ਹਰਜਿੰਦਰ ਸਿੰਘ ਧਾਮੀ ਉਹਨਾਂ ਦੀ, ਤੇ ਜਦੋਂ ਤੁਸੀਂ ਕਨਫੈਸ਼ਨ ਕਰ ਚੁੱਕੇ ਹੋ, ਕਨਫੈਸ ਕਰ ਚੁੱਕੇ ਹੋ, ਤੇ ਇਸ ਮਾਮਲੇ 'ਚ ਪੁਲਿਸ ਨੂੰ FIR lodge ਕਰਨੀ ਪੈਣੀ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਮੈਨੂੰ ਲੱਗਦਾ ਬਿਆਨਾਂ ਦੀ ਜ਼ਰੂਰਤ ਵੀ ਨਹੀਂ ਪੈਣੀ ਹਰਜਿੰਦਰ ਸਿੰਘ ਧਾਮੀ ਦੇ, ਕਿਉਂਕਿ ਉਹ ਇੱਕ ਅਥਾਰਟੀ ਜਿਹੜੀ ਵਿਮਨ ਕਮਿਸ਼ਨ ਆਫ ਪੰਜਾਬ ਹੈ, ਉਹਦੇ ਅੱਗੇ ਆਪਣੀ ਕਨਫੈਸ਼ਨ ਦੇ ਕੇ ਆ ਚੁੱਕੇ ਨੇ।
ਹਾਂ, ਕਿਉਂਕਿ ਉਹ ਮੰਨ ਚੁੱਕੇ ਆ।
ਸੋ ਫਿਰ ਵੀ ਅਗਰ ਪੁਲਿਸ ਰਸਮ ਅਦਾਇਗੀ ਕਰੇਗੀ ਔਰ ਇਹ ਮਾਮਲਾ ਉਸ ਤੋਂ ਬਾਅਦ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਨਾ ਟੂ ਕੋਰਟ ਹੋਏਗਾ, ਇਹਦਾ ਚਲਾਨ ਪੁਲਿਸ ਪੇਸ਼ ਕਰੇਗੀ ਔਰ ਫਿਰ ਅਦਾਲਤ ਦੇ ਵਿੱਚ ਇਹਦੀਆਂ ਪ੍ਰੋਸੀਡਿੰਗਸ ਅੱਗੇ ਵਧਣਗੀਆਂ। ਉਂਝ ਮੇਰਾ ਇਹ ਮੰਨਣਾ ਹੈ ਕਿ ਦੇਖੋ, ਧਾਮੀ ਸਾਹਿਬ ਆਪ ਉਹਨਾਂ ਨੇ ਵੀਡੀਓ ਵੀ ਜਾਰੀ ਕੀਤੀ, ਕਨਫੈਸ਼ਨ ਵੀ ਕੀਤੀ, ਮਾਫੀ ਵੀ ਮੰਗੀ, ਕਿਉਂਕਿ ਬੀਬੀ ਜਗੀਰ ਕੌਰ ਕਹਿੰਦੇ ਕਿ ਵਿਮਨ ਕਮਿਸ਼ਨ ਆਪਣੀ ਕਾਰਵਾਈ ਕਰੇ। ਮੈਨੂੰ ਇਹ ਲੱਗਦਾ ਕਿ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ, ਦੇਖੋ ਵੈਸੇ ਤਾਂ ਉਹ ਖੁਦ ਵਕੀਲ ਨੇ, ਬੜੇ ਸਿਆਣੇ ਨੇ ਹਰਜਿੰਦਰ ਸਿੰਘ ਧਾਮੀ ਹੋਣੀ ਵੀ, ਜਾਂ ਤਾਂ ਉਹ ਆਪਣੀ ਇੰਟਰਿਮ ਬੇਲ ਲੈ ਲੈਣ, ਅਗਾਊਂ ਜ਼ਮਾਨਤ ਪਹਿਲਾਂ ਹੀ ਲਾ ਦੇਣ। ਅਗਰ ਉਹ ਅਗਾਊਂ ਜ਼ਮਾਨਤ ਨਹੀਂ ਲਾਉਂਦੇ ਔਰ FIR ਦਰਜ ਹੋ ਜਾਂਦੀ ਹੈ, ਤੇ ਦੇਖੋ ਮੈਨੂੰ ਲੱਗਦਾ ਹੈ ਇਹ ਮਾਮਲਾ ਫਿਰ ਅੱਗੇ ਵਧੇਗਾ, ਅਰੈਸਟ ਤੱਕ ਗੱਲ ਜਾ ਸਕਦੀ ਹੈ ਇਸ ਤਰ੍ਹਾਂ ਦੇ ਮਾਮਲੇ ਦੇ ਵਿੱਚ, ਕਿਉਂਕਿ ਜਿਹੜਾ ਸਾਡਾ ਨਵਾਂ ਜਸਟਿਸ ਸਿਸਟਮ ਸਾਡੀ ਭਾਰਤ ਦੀ ਸਰਕਾਰ ਨੇ ਲਾਗੂ ਕੀਤਾ ਹੈ,
ਭਾਰਤੀ ਨਿਆਂ ਸੰਹਿਤਾ,
ਹਾਂ, BNS ਵੀ ਕਹਿੰਦੇ ਆ, ਭਾਰਤੀ ਨਿਆਂ ਸੰਹਿਤਾ, ਔਰ ਪੰਜਾਬੀ ਚ ਇਹਨੂੰ ਕਹਿ ਦਿੰਦੇ ਨੇ ਭਾਰਤੀ ਇਨਸਾਫ ਜ਼ਾਬਤਾ, ਭਾਰਤੀ ਨਿਆਂ ਸੰਹਿਤਾ। ਸੋ ਨਿਆਂ ਦਾ ਮਤਲਬ ਇਨਸਾਫ, ਸੰਹਿਤਾ ਦਾ ਮਤਲਬ ਜ਼ਾਬਤਾ। ਸੋ ਭਾਰਤੀ ਇਨਸਾਫ ਜ਼ਾਬਤਾ, ਉਹਦੇ ਤਹਿਤ ਇਸ ਮਾਮਲੇ 'ਚ ਅਗਰ ਕੋਈ ਵਿਅਕਤੀ ਕਿਸੇ ਔਰਤ ਦੀ ਸ਼ਾਨ 'ਚ ਅਪਸ਼ਬਦ ਬੋਲਦਾ ਹੈ, ਗਾਲਾਨੁਮਾ ਸ਼ਬਦ ਦੀ ਵਰਤੋਂ ਕਰਦਾ ਹੈ, ਉਹਦੀ ਕਿਸੇ ਕਿਸਮ ਦੀ ਵੀ ਉਹਦੀ ਸਮਾਜਿਕ ਇੱਜ਼ਤ ਤੇ ਹਮਲੇ ਦੇ ਤੌਰ ਤੇ ਦੇਖਿਆ ਜਾਂਦਾ ਹੈ ਤੇ ਉਹਦੇ ਵਿੱਚ ਸਜ਼ਾ ਦਾ ਪ੍ਰਾਵਧਾਨ ਹੈ।
ਜਾਂ ਅਪਸ਼ਬਦ ਕਿਸੇ ਕਿਸਮ ਦਾ ਵੀ,
ਸੋ ਇਹਨਾਂ ਨੂੰ ਅਦਾਲਤ, ਕਿਉਂਕਿ ਇਹਨਾਂ ਨੇ ਕਨਫੈਸ਼ਨ ਕੀਤੀ ਹੋਈ ਹੈ, ਸੋ ਇਸ ਮਾਮਲੇ ਦੇ ਵਿੱਚ ਅਦਾਲਤ ਫਿਰ ਸਜ਼ਾ ਵੀ ਸੁਣਾ ਸਕਦੀ ਹੈ।
ਅੱਛਾ ਡੱਲਾ ਸਾਹਿਬ, ਇਦਾਂ ਨਹੀਂ ਸੀ ਹੋ ਸਕਦਾ ਵੀ ਜਦੋਂ ਧਾਮੀ ਸਾਹਿਬ ਦੇ ਮੂੰਹੋਂ ਚਲੋ ਇਹ ਗਲਤੀ ਨਾਲ ਬੋਲ ਜਿਹੜੇ ਨਿਕਲ ਗਏ, ਕੁਝ ਵਿੱਚ ਲੀਡਰ ਪੈ ਜਾਂਦੇ, ਉਹ ਕੋਈ ਮਤਲਬ ਗੱਲ ਕਰਵਾ ਦਿੰਦੇ ਵੀ ਇਹ ਮਾਮਲਾ ਹੁਣ ਤੁਰਦਾ ਹੀ ਨਾ ਇੱਥੋਂ ਤੱਕ?
ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਕੀ ਕਰਨਾ ਚਾਹੀਦਾ ਸੀ। ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਕਿਹਨਾਂ ਬਾਰੇ ਇਹ ਅਪਸ਼ਬਦ ਬੋਲੇ? ਬੀਬੀ ਜਗੀਰ ਕੌਰ ਬਾਰੇ, ਜਿਹੜੇ ਕਿ ਖੁਦ ਸਾਬਕਾ ਪ੍ਰਧਾਨ ਰਹੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਹੁਣ ਉਹਨਾਂ ਨੂੰ ਚਾਹੀਦਾ ਇਹ ਸੀ ਕਿ ਉਹ ਖੁਦ ਬੀਬੀ ਜਗੀਰ ਕੌਰ ਉਹਨਾਂ ਕੋਲੇ ਖੁਦ ਚਲੇ ਜਾਂਦੇ। ਜਦੋਂ ਉਹਨਾਂ ਨੇ ਇਹ ਗੱਲ ਕਹੀ, ਉਹਨਾਂ ਦੀ ਇਹ ਵੀਡੀਓ ਆਈ, ਤੇ ਉਹ ਖੁਦ ਬੀਬੀ ਜਗੀਰ ਕੌਰ ਉਹਨਾਂ ਕੋਲੇ ਚਲੇ ਜਾਂਦੇ, ਉਹਨਾਂ ਕੋਲੇ ਜਾ ਕੇ ਆਪਣੀ ਗਲਤੀ ਸਵੀਕਾਰਦੇ ਔਰ ਜਿਸ ਅਹੁਦੇ ਤੇ ਉਹ ਬੈਠੇ ਨੇ, ਦੇਖੋ ਮੈਂ ਅੱਗੇ ਵੀ ਤੁਹਾਨੂੰ ਕਿਹਾ ਸੀ, ਜਦੋਂ ਤੁਸੀਂ ਕਿਸੇ ਅਹੁਦੇ ਤੇ ਬਹਿ ਕੇ ਪਾਪ ਕਰਦੇ ਹੋ ਨਾ, ਜਾਂ ਕਿਸੇ ਅਹੁਦੇ ਤੇ ਬਹਿ ਕੇ ਗਲਤੀ ਕਰਦੇ ਹੋ, ਫਿਰ ਤੁਹਾਡੀ ਗਲਤੀ ਦਾ ਪੈਮਾਨਾ ਕੀ ਹੈ, ਗਲਤੀ ਕਿਸ ਪੱਧਰ ਦੀ ਹੈ।
ਗਲਤੀ ਕਰਦੇ ਹੋ ਇਹ,
ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ, ਜਿਹਨੇ ਸਿੱਖ ਕੌਮ ਦੀ ਗੁਰਦੁਆਰਾ ਸਾਹਿਬਾਨਾਂ ਦੀ ਪ੍ਰਬੰਧ ਕਰਨ ਵਾਲੀ ਇੱਕ ਕਮੇਟੀ ਦੀ ਅਗਵਾਈ ਕਰਨੀ ਹੈ, ਜਿਸ ਵਿਅਕਤੀ ਦਾ ਸਾਰਵਜਨਿਕ ਜੀਵਨ ਦੇ ਵਿੱਚ ਹਰ ਰੋਜ਼ ਪ੍ਰਬੰਧ ਦੇ ਇਰਾਦੇ ਤੋਂ ਮਹਿਲਾਵਾਂ ਨਾਲ ਵਾਹ ਵਾਸਤਾ ਰਹਿਣਾ ਹੈ, ਕਿੰਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਦਾਰੇ ਚੱਲਦੇ ਨੇ, ਉੱਥੇ ਕਿੰਨੇ ਸਾਡੇ ਮਹਿਲਾ ਮੁਲਾਜ਼ਮ ਹੈ, ਕਿੰਨੇ ਪ੍ਰਿੰਸੀਪਲ ਨੇ, ਕਿੰਨੇ ਸੈਕਟਰੀਏਟ 'ਚ ਮਹਿਲਾਵਾਂ ਕੰਮ ਕਰਦੀਆਂ ਨੇ, ਕਿਉਂਕਿ ਉਹ ਵਿਅਕਤੀ ਉਸ ਜ਼ਿੰਮੇਵਾਰੀ ਵਾਲੀ ਪੋਸਟ ਤੇ ਬੈਠਾ ਹੈ, ਅਗਰ ਉਸ ਤੋਂ ਅਪਸ਼ਬਦ ਕਿਸੇ ਵੀ ਰੂਪ 'ਚ ਬੋਲੇ ਗਏ, ਉਹ ਕਨਫਿਊਜ਼ ਸੀ, ਉਹ ਮਾਨਸਿਕ ਦਬਾਅ 'ਚ ਸੀ, ਉਹ ਪਰੇਸ਼ਾਨ ਸੀ, ਉਹਨਾਂ ਨੂੰ ਪਤਾ ਨਹੀਂ ਲੱਗਿਆ, ਉਹ ਗਲਤੀ ਨਾਲ ਕਹਿ ਗਏ, ਜਾਂ ਉਹ ਕਿਸੇ ਹੋਰ ਗੱਲ ਤੋਂ ਔਖੇ ਸੀ, ਉਹ ਦਬਾਅ ਨਹੀਂ ਝੱਲ ਸਕੇ, ਕੋਈ ਵੀ ਕਾਰਨ ਹੋ ਸਕਦਾ ਹੈ। ਉਹਨਾਂ ਨੂੰ ਚਾਹੀਦਾ ਕੀ ਸੀ? ਮੇਰਾ ਇਹ ਮੰਨਣਾ ਹੈ ਕਿ ਉਹ ਉਸੇ ਦਿਨ, ਜਿਸ ਦਿਨ ਉਹਨਾਂ ਨੇ ਵੀਡੀਓ ਜਾਰੀ ਕੀਤੀ ਨਾ, ਉਹ ਉਸੇ ਦਿਨ ਆਪਣਾ ਅਸਤੀਫਾ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇ ਦਾ ਅਸਤੀਫਾ ਲਿਖ ਕੇ ਬੀਬੀ ਜਗੀਰ ਕੌਰ ਕੋਲੇ ਚਲੇ ਜਾਂਦੇ ਔਰ ਬੀਬੀ ਜੀ ਤੋਂ ਜਾ ਕੇ ਮਾਫੀ ਮੰਗਦੇ ਔਰ ਆਪਣਾ ਅਸਤੀਫਾ ਉਹਨਾਂ ਨੂੰ ਸੌਂਪ ਦਿੰਦੇ ਕਿ ਇਹ ਮੇਰਾ ਪਸ਼ਚਾਤਾਪ ਹੈ, ਮੈਂ ਆਪਣੇ ਆਪ ਨੂੰ ਇਸ ਅਹੁਦੇ ਤੋਂ ਮੁਕਤ ਕਰਨਾ ਚਾਹੁੰਦਾ, ਹੁਣ ਤੁਸੀਂ ਮੇਰਾ ਫੈਸਲਾ ਕਰੋ। ਉਹਨਾਂ ਨੇ ਮੀਡੀਆ ਦੇ ਵਿੱਚ ਆਪਣਾ ਵੀਡੀਓ ਬਿਆਨ ਜਾਰੀ ਕਰ ਦਿੱਤਾ ਔਰ ਉਸ ਤੋਂ ਬਾਅਦ ਮੀਡੀਆ ਦੇ ਵਿੱਚ ਸੁਰਖੀਆਂ, ਇਹ ਮਾਮਲਾ ਬਣਿਆ, ਹਰ ਕਿਸੇ ਦਾ ਰਿਐਕਸ਼ਨ, ਟੈਲੀਵਿਜ਼ਨ ਵਾਲਿਆਂ ਨੇ ਬੀਬੀ ਜਗੀਰ ਕੌਰ ਉਹਨਾਂ ਦਾ ਵੀ ਰਿਐਕਸ਼ਨ ਲਿਆ। ਬੀਬੀ ਜਗੀਰ ਕੌਰ ਉਹਨੇ ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ ਸੀ, ਮੈਨੂੰ ਤਾਂ ਪਤਾ ਹੀ ਮੀਡੀਆ ਤੋਂ ਲੱਗਿਆ ਵੀ ਇਹ ਕੀ ਮਾਮਲਾ ਹੈ। ਸੋ ਮੈਨੂੰ ਲੱਗਦਾ ਧਾਮੀ ਸਾਹਿਬ ਅਗਰ ਉਸ ਦਿਨ ਬੀਬੀ ਜਗੀਰ ਕੌਰ ਜੀ ਕੋਲ ਚਲੇ ਜਾਂਦੇ ਆਪਣਾ ਅਸਤੀਫਾ ਲੈ ਕੇ, ਕਿਉਂਕਿ ਪਸ਼ਚਾਤਾਪ ਤਾਂ ਉਹਨਾਂ ਨੂੰ ਕਰਨਾ ਹੀ ਪੈਣਾ ਸੀ। ਦੇਖੋ ਹੁਣ ਉਹਨਾਂ ਨੇ ਫਿਰ ਪਸ਼ਚਾਤਾਪ ਕੀਤਾ, ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਲਿਖ ਕੇ ਦਿੱਤਾ ਵੀ ਮੇਰੇ ਤੋਂ ਆਹ ਗਲਤੀ ਹੋਈ। ਫਿਰ ਉਹ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਏ, ਪੰਜ ਪਿਆਰਿਆਂ ਸਾਹਮਣੇ ਪੇਸ਼ ਹੋਏ, ਉਹਨਾਂ ਨੇ ਉਹਨਾਂ ਨੂੰ ਧਾਰਮਿਕ ਸਜ਼ਾ ਲਵਾਈ। ਪਰ ਕਿਉਂਕਿ ਇਹ ਮਾਮਲਾ ਕਾਨੂੰਨ ਦਾ ਵੀ ਹੈ, ਸੋ ਬੀਬੀ ਜਗੀਰ ਕੌਰ ਕੋਲੇ ਜਾ ਕੇ ਹੀ, ਉਹਨਾਂ ਕੋਲੇ ਜਾ ਕੇ ਅਸਤੀਫਾ ਆਪਣਾ ਸੌਂਪ ਦਿੰਦੇ, ਮਾਫੀਨਾਮਾ ਉਹਨਾਂ ਨੂੰ ਸੌਂਪ ਦਿੰਦੇ, ਭਾਵੇਂ ਮੂੰਹ ਜ਼ਬਾਨੀ ਮਾਫੀ ਮੰਗ ਲੈਂਦੇ, ਭਾਵੇਂ ਮਾਫੀਨਾਮਾ ਸੌਂਪ ਦਿੰਦੇ। ਪਰ ਬੀਬੀ ਜਗੀਰ ਕੌਰ ਉਹਨਾਂ ਨੂੰ ਬੇਨਤੀ ਕਰਦੇ ਵੀ ਮੈਂ ਚਾਹੁੰਦਾ ਵੀ ਤੁਸੀਂ ਮੇਰਾ ਇਨਸਾਫ ਅੱਜ ਇੱਥੋਂ ਕਰਕੇ ਭੇਜੋ, ਵੀ ਜੋ ਤੁਸੀਂ ਮੇਰਾ ਕਰਨਾ ਤੁਸੀਂ ਕਰਕੇ ਭੇਜੋ। ਅਗਰ ਬੀਬੀ ਜਗੀਰ ਕੌਰ ਉਸੇ ਦਿਨ ਉਹਨਾਂ ਨੂੰ ਮਾਫ ਕਰ ਦਿੰਦੇ, ਗੱਲ ਆਉਣੀ ਨਹੀਂ ਸੀ।
ਤੇ ਇੱਥੋਂ ਤੱਕ ਗੱਲ ਪਹੁੰਚ
ਜਾਂ ਉਹ ਇਹ ਕਹਿ ਦਿੰਦੇ ਕਿ ਤੁਸੀਂ ਜਿਸ ਅਹੁਦੇ ਤੇ ਬਹਿ ਕੇ ਇਹ ਗੱਲ ਕੀਤੀ ਹੈ, ਅਗਰ ਤੁਸੀਂ ਪਸ਼ਚਾਤਾਪ ਦੇ ਰੂਪ ਦੇ ਵਿੱਚ ਵੀ ਤੁਸੀਂ ਪਸ਼ਚਾਤਾਪ ਕਰਨਾ ਚਾਹੁੰਦੇ ਹੋ ਐਸਜੀਪੀਸੀ ਦੇ ਅਹੁਦੇ ਤੋਂ, ਪ੍ਰਧਾਨਗੀ ਤੋਂ ਅਸਤੀਫਾ ਦੇ ਕੇ, ਤੇ ਉਹ ਬਿਲਕੁਲ ਸਾਰਵਜਨਿਕ ਕਰ ਦਿੰਦੇ ਕਿ ਧਾਮੀ ਸਾਹਿਬ ਅਸਤੀਫਾ ਦਿੰਦੇ ਨੇ, ਮੈਂ ਸਹਿਮਤ। ਸੋ ਇਹ ਪਰ ਇਹ ਉਹਨਾਂ ਦਾ ਫੈਸਲਾ ਹੋਣਾ ਸੀ, ਮੈਂ ਤਾਂ ਅਜ਼ਿਊਮ ਕਰ ਰਿਹਾ, ਮੈਂ ਤਾਂ ਸੰਭਾਵਨਾ ਤੇ ਗੱਲ ਕਰ ਰਿਹਾ।
ਫੈਸਲਾ
ਪਰ ਜਿਸ ਬਾਰੇ ਤੁਸੀਂ ਮਾੜੇ ਸ਼ਬਦ ਬੋਲੇ, ਤੁਹਾਨੂੰ ਮਾਫੀ ਸਿੱਧੇ ਰੂਪ 'ਚ ਪਹਿਲਾਂ ਉਸੇ ਵਿਅਕਤੀ ਤੋਂ ਮੰਨ ਲੈਣੀ ਚਾਹੀਦੀ ਹੈ, ਮੰਗ ਲੈਣੀ ਚਾਹੀਦੀ ਹੈ। ਉਹਦੇ 'ਚ ਕੋਈ ਵਿਅਕਤੀ ਛੋਟਾ ਨਹੀਂ ਹੁੰਦਾ। ਉਹਦੇ ਨਾਲ ਹਰਜਿੰਦਰ ਸਿੰਘ ਧਾਮੀ ਉਹਨਾਂ ਦਾ ਕੱਦ ਵੱਡਾ ਹੋਣਾ ਸੀ ਕਿ ਅਗਰ ਗਲਤੀ ਕਰ ਲਈ ਕਿਸੇ ਵੀ ਕਾਰਨ ਕਰਕੇ, ਪਰ ਉਹ ਵਿਅਕਤੀ ਨਹੀਂ ਕਿਸੇ ਤੋਂ ਨਹੀਂ ਹੋ ਸਕਦੀ।
ਕਿਸੇ ਤੋਂ ਵੀ ਹੋ ਸਕਦੀ ਆ।
ਕਿੰਨਾ ਹਾਲਾਤਾਂ 'ਚ ਕੋਈ ਕਰਦਾ ਹੈ, ਉਹਦੀ ਮਨਸ਼ਾ ਸਾਰਾ ਕੁਝ ਨਿਰਭਰ ਕਰਦਾ।
ਹਾਂ,
ਦੇਖੋ, ਤੁਸੀਂ ਕਿਸੇ ਨੂੰ ਗਾਲਾਂ ਨਹੀਂ ਨਾ ਕੱਢ ਸਕਦੇ। ਤੁਸੀਂ ਆਹਮਣੇ ਸਾਹਮਣੇ ਕਿਸੇ ਨਾਲ ਤੁਹਾਡੀ ਬਹਿਸ ਹੋਵੇ ਤੇ ਤੁਸੀਂ ਇੱਕ ਦੂਜੇ ਦੇ ਪ੍ਰਤੀ ਕੋਈ ਕੌੜੇ ਸ਼ਬਦ ਬੋਲੋ ਤੇ ਗੱਲ ਸਮਝ ਆਉਂਦੀ ਆ ਵੀ ਤੁਹਾਡੀ ਲੜਾਈ ਹੋ ਗਈ, ਤੁਹਾਡੀ ਆਪਸ 'ਚ ਬਹਿਸ ਚੱਲ ਰਹੀ ਸੀ। ਜਦੋਂ ਤੁਸੀਂ ਕਿਸੇ ਤੀਸਰੇ ਬੰਦੇ ਨਾਲ ਕਿਸੇ ਵਿਅਕਤੀ ਦੀ ਗੱਲ ਕਰਦੇ ਹੋ, ਇਸ ਤਰੀਕੇ ਦੀ ਸ਼ਬਦਾਂ ਦੀ ਵਰਤੋਂ ਨਹੀਂ ਹੋਣੀ ਚਾਹੀਦੀ।
ਹਾਂ, ਉਹ ਮਾੜੀ ਗੱਲ।
ਉਸੇ ਲਈ ਕਹਿੰਦਾ, ਅਗਰ ਵਰਤੇ ਗਏ ਤੇ ਉਹਦਾ ਫਿਰ ਪਸ਼ਚਾਤਾਪ ਕੀ ਕਰੋਗੇ? ਪਸ਼ਚਾਤਾਪ ਤੁਸੀਂ ਆਪਣੇ ਆਪ ਨੂੰ ਕੋਈ ਇਨਸਾਫ ਲਈ ਕੋਈ ਭਰੋਸਾ ਦਵੋਗੇ ਨਾ ਵੀ ਮੈਂ ਆਹ ਗੁਨਾਹ, ਆਹ ਸਜ਼ਾ ਮੈਂ ਆਪ ਭੁਗਤਣ ਨੂੰ ਤਿਆਰ ਹਾਂ, ਤੇ ਉਹ ਅਸਤੀਫਾ ਦੇ ਦਿੰਦੇ ਤੇ ਇਹ ਮਾਮਲਾ ਫਿਰ ਬੀਬੀ ਜਗੀਰ ਕੌਰ ਦੇ ਹੱਥ 'ਚ ਸਿੱਧਾ ਚਲਿਆ ਜਾਣਾ ਸੀ। ਪਰ ਧਾਮੀ ਸਾਹਿਬ ਮੀਡੀਆ 'ਚ ਆ ਗਏ, ਉਹਨਾਂ ਨੇ ਵੀਡੀਓ ਜਾਰੀ ਕਰਤੀ, ਜੋ ਵੀ ਚਲੋ ਉਹਨਾਂ ਦੇ ਸਲਾਹਕਾਰ ਨੇ ਉਹਨਾਂ ਨੇ ਸਲਾਹ ਦਿੱਤੀ ਹੋਣੀ ਹੈ, ਚਲੋ ਮੀਡੀਆ 'ਚ ਵੀ ਉਹਨਾਂ ਨੇ ਆਪ ਮਾਫੀ ਮੰਗੀ। ਇਹ ਵੀ ਇੱਕ ਪੱਖ ਹੈ ਜਿਹੜਾ ਪੱਖ ਜਦੋਂ ਅਦਾਲਤ 'ਚ ਜਾਣਗੇ, ਜਦੋਂ ਇਹ ਮਾਮਲਾ ਅਦਾਲਤ 'ਚ ਜਾਊਗਾ, ਅਗਰ ਵਿਮਨ ਕਮਿਸ਼ਨ ਤੋਂ ਇਹ ਪੁਲਿਸ 'ਚ ਜਾਂਦਾ ਹੈ, ਪੁਲਿਸ ਤੋਂ ਮਾਮਲਾ ਅਦਾਲਤ 'ਚ ਜਾਂਦਾ ਹੈ, ਤੇ ਧਾਮੀ ਸਾਹਿਬ ਕੋਲੇ ਇਹ ਪੱਖ ਹੈ ਆਪਣਾ ਵੀ ਮੈਂ ਆਪਣੀ ਗਲਤੀ ਮੰਨਦਾ ਜੀ, ਮੇਰੇ ਤੋਂ ਗਲਤੀ ਹੋਈ ਹੈ ਤੇ ਮੈਂ ਕਨਫੈਸ਼ਨ ਕੀਤੀ ਹੈ, ਮੈਂ ਉਸੇ ਦਿਨ ਵੀਡੀਓ ਜਾਰੀ ਕੀਤੀ ਹੈ, ਮੈਂ ਵਕਤ ਨਹੀਂ ਗਵਾਇਆ, ਮੈਂ ਕੋਈ ਕਾਨੂੰਨੀ ਸਲਾਹ 'ਚ ਨਹੀਂ ਪਿਆ, ਮੈਂ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ, ਮੈਂ ਸਿੱਧੀ ਗਲਤੀ ਮੰਨੀ ਹੈ। ਤੇ ਉਹਦੇ 'ਚ ਇਹ ਵੀ ਹੋ ਸਕਦਾ ਹੈ ਕਿ ਜਿਹੜੀ ਕੁਆਂਟਮ ਆਫ ਪਨਿਸ਼ਮੈਂਟ ਹੈ, ਜਿਹੜੀ ਸਜ਼ਾ ਹੈ, ਜਦੋਂ ਕਹਿੰਦੇ ਨੇ ਨਾ ਜੀ ਪਹਿਲੀ ਵਾਰ ਗਲਤੀ ਹੋਈ ਵੀ ਪਹਿਲਾਂ ਕਦੀ ਇਹੋ ਜਿਹਾ ਗੁਨਾਹ ਨਹੀਂ ਕੀਤਾ, ਵੀ ਮੈਂ ਸਮਾਜ 'ਚ ਜ਼ਿੰਮੇਦਾਰ ਵਿਅਕਤੀ ਹਾਂ ਤੇ ਮੈਂ ਆਪਣਾ ਗੁਨਾਹ ਸਵੀਕਾਰ ਕਰਦਾ, ਤੇ ਅਦਾਲਤ ਵੀ ਫਿਰ ਨਰਮੀ ਦਾ ਰੁਖ ਰੱਖਦੀ ਹੈ।
ਸਵੀਕਾਰ ਕਰਦਾ,
ਇਹ ਵੀ ਹੋ ਸਕਦਾ ਕਿ ਅਗਰ ਉਸ ਪੱਧਰ ਤੇ ਮਾਮਲਾ ਜਾਵੇ ਕਿ FIR ਦਰਜ ਹੋਵੇ, ਅਗਰ ਮੈਂ ਕਹਿ ਰਿਹਾ ਅਗਰ ਸ਼ਿਕਾਇਤ ਜਾਂਦੀ ਹੈ ਪੁਲਿਸ ਕੋਲੇ, FIR ਦਰਜ ਹੁੰਦੀ ਹੈ, ਮਾਮਲਾ ਜੱਜ ਸਾਹਮਣੇ ਜਾਂਦਾ ਹੈ, ਫਿਰ ਅਗਰ ਉਹ ਉੱਥੇ ਵੀ ਮੰਨਦੇ ਨੇ ਵੀ ਹਾਂ ਮੇਰੇ ਤੋਂ ਗਲਤੀ ਹੋਈ, ਮੈਂ ਸਾਰੀਆਂ ਕਨਫੈਸ਼ਨਾਂ ਕੀਤੀਆਂ ਨੇ, ਮੈਂ ਮਾਫੀ ਵੀ ਮੰਗੀ ਹੈ, ਉਸ ਮਾਮਲੇ ਦੇ ਵਿੱਚ ਫਿਰ ਜੱਜ ਹੈ ਜਿਹੜਾ ਉਹ ਕੁਆਂਟਮ ਆਫ ਪਨਿਸ਼ਮੈਂਟ ਹੈ ਜਿਹੜੀ ਉਹ ਘੱਟ ਵੀ ਕਰ ਸਕਦਾ ਹੈ, ਬਹੁਤ ਸਧਾਰਨ ਸਜ਼ਾ ਵੀ ਦਿੱਤੀ ਜਾ ਸਕਦੀ ਹੈ ਵੀ ਚਲੋ ਇੱਕ ਵਿਅਕਤੀ ਹੁਣ ਪਸ਼ਚਾਤਾਪ ਕਰ ਰਿਹਾ। ਪਰ ਮੈਂ ਕਹਿੰਦਾ ਹਜੇ ਵੀ ਵੇਲਾ ਹੈ, ਦੇਖੋ ਹਜੇ ਵੀ ਵੇਲਾ ਹੈ, ਧਾਮੀ ਸਾਹਿਬ ਅਸਤੀਫਾ ਦੇ ਕੇ ਇਹ ਕਹਿਣ ਕਿ ਮੈਂ ਇਹ ਮੈਨੂੰ ਪਛਤਾਵਾ ਹੋ ਰਿਹਾ ਤੇ ਮੈਂ ਉਸ ਪਛਤਾਵੇ ਵਜੋਂ ਅਸਤੀਫਾ ਦੇ ਰਿਹਾ ਤੇ ਮੈਂ ਪ੍ਰਾਸ਼ਚਿਤ ਕਰੂੰਗਾ।
ਪਰ ਡੱਲਾ ਸਾਹਿਬ
ਮੈਨੂੰ ਲੱਗਦਾ ਦੇਖੋ ਹਰੇਕ ਦੀ ਆਪਣੀ ਆਪਣੀ ਭਾਵਨਾ ਹੈ। ਉਂਝ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਮਾਫੀ ਮੰਗੀ, ਪਰ ਕਿਉਂਕਿ ਹੁਣ ਧਰਮ ਦੀ ਸਾਡੀ ਸਭ ਤੋਂ ਵੱਡੀ ਸੰਸਥਾ 'ਚ ਤਾਂ ਉਹਨਾਂ ਨੇ ਸਜ਼ਾ ਭੁਗਤ ਲਈ, ਇਹਦਾ ਮਤਲਬ ਹੈ ਇਹ ਤਾਂ ਉਹ ਮੰਨਦੇ ਹੀ ਨੇ ਨਾ ਵੀ ਗਲਤੀ ਹੋਈ ਹੈ।
ਗਲਤੀ ਹੋਈ ਉਹਦੀ ਸਜ਼ਾ ਵੀ ਉਹਨਾਂ ਨੂੰ ਲੱਗੀ।
ਤੇ ਜੇ ਉਹ ਧਰਮ ਦੀ ਸਭ ਤੋਂ ਵੱਡੀ ਥਾਂ ਤੇ ਸਜ਼ਾ ਭੁਗਤ ਚੁੱਕੇ ਨੇ, ਫਿਰ ਬਾਕੀ ਜਿਹੜੀਆਂ ਥਾਵਾਂ ਨੇ ਕਾਨੂੰਨੀ, ਫਿਰ ਉੱਥੇ ਵੀ ਜਿਹੜੀ ਸਜ਼ਾ ਦੇ ਪੜਾਅ ਚੋਂ ਤਾਂ ਉਹਨਾਂ ਨੂੰ ਨਿਕਲਣਾ ਪਊਗਾ ਨਾ। ਹੁਣ ਉੱਥੇ ਸਜ਼ਾ ਮਿਲਦੀ ਹੈ ਜਾਂ ਮਾਫੀ ਮਿਲਦੀ ਹੈ, ਇਹ ਵਕਤ ਦੱਸੂਗਾ।
ਪਰ ਡੱਲਾ ਸਾਹਿਬ, ਬੀਬੀ ਜੀ ਨੇ ਜਦੋਂ ਗੱਲ ਕੀਤੀ ਸੀ ਨਾ ਮੀਡੀਆ ਨਾਲ, ਤੇ ਉਹ ਇੱਕ ਗੱਲ ਇਹ ਵੀ ਕਹਿੰਦੇ ਸੀਗੇ, ਕਹਿੰਦੇ ਜੇ ਕੋਈ ਬੰਦਾ ਅਦਾਲਤ 'ਚ ਜਾ ਕੇ ਇਹ ਮੰਨ ਲਵੇ ਵੀ ਮੈਂ ਇਹ ਕਤਲ ਕੀਤਾ, ਤੇ ਕਹਿੰਦੇ ਅਦਾਲਤ ਉਹਨੂੰ ਛੱਡ ਥੋੜੀ ਦਿੰਦੀ ਹੁੰਦੀ ਹੈ। ਸੋ ਇਹ ਵੀ ਗੱਲ ਸੀਗੀ। ਪਰ ਆਪਾਂ ਡੱਲਾ ਸਾਹਿਬ ਹੁਣ ਅਗਲੇ ਸਵਾਲ ਵੱਲ ਵਧੀਏ। ਅਕਾਲੀ ਦਲ ਦੀ ਵਰਕਿੰਗ ਕਮੇਟੀ ਆ, ਬਾਗੀ ਦਾਗੀ ਇਕੱਠੇ ਕਰਨ ਵਾਸਤੇ ਆਦੇਸ਼ ਹੋਇਆ ਸੀਗਾ, ਪਰ ਉਹ ਹੁੰਦੇ ਬਿਲਕੁਲ ਨਹੀਂ ਦਿਖਾਈ ਦੇ ਰਹੇ। ਹੁਣ ਵਰਕਿੰਗ ਕਮੇਟੀ ਜਦੋਂ ਹੋਊਗੀ, ਕੀ ਪਹਿਲਾਂ ਤੇ ਉਹਦੇ ਵਿੱਚ ਕੁਝ ਜਿਹੜਾ ਧੜਾ ਸੁਧਾਰ ਲਹਿਰ ਨਾਲ ਜੁੜ ਗਿਆ ਸੀਗਾ, ਉਹਨਾਂ ਚੋਂ ਵੀ ਕੁਝ ਮੈਂਬਰ ਹੈਗੇ ਆ, ਉਹ ਮੈਂਬਰ ਵੀ ਵਰਕਿੰਗ ਕਮੇਟੀ 'ਚ ਜਾਣਗੇ, ਇਹ ਇਕੱਠੇ ਹੋਣਗੇ, 7 ਮੈਂਬਰੀ ਕਮੇਟੀ ਵਿਚਾਰੀ ਜਾਊਗੀ, ਨਵੀਂ ਭਰਤੀ ਬਾਰੇ ਕੋਈ ਗੱਲਬਾਤ ਹੋਊਗੀ ਜਾਂ ਫਿਰ ਅੱਡੋ ਅੱਡੀ ਰਹਿਣਗੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ 'ਚ ਹੁਣ ਕਿਹੜੇ-ਕਿਹੜੇ ਮੈਂਬਰ ਨੇ ਮੈਨੂੰ ਇਸ ਵਕਤ ਮੋਟੇ ਤੌਰ ਤੇ ਯਾਦ ਨਹੀਂ, ਪਰ ਮੈਂ ਇਹ ਜ਼ਰੂਰ ਕਹੂੰਗਾ ਕਿ ਹੁਣ ਜਦੋਂ ਡਾਕਟਰ ਦਲਜੀਤ ਸਿੰਘ ਚੀਮਾ ਉਹਨਾਂ ਨੇ ਕਿਹਾ ਕਿ ਅਸੀਂ ਜਨਵਰੀ ਦੇ ਪਹਿਲੇ ਹਫਤੇ ਦੇ ਵਿੱਚ ਵਰਕਿੰਗ ਕਮੇਟੀ ਦੀ ਬੈਠਕ ਬੁਲਾਵਾਂਗੇ, ਕਿਸੇ ਵੇਲੇ ਵੀ ਦਿਨ ਆ ਸਕਦਾ ਹੈ ਵੀ ਅਸੀਂ 1 ਜਨਵਰੀ ਨੂੰ ਬੈਠਾਂਗੇ, 2, 3, 4, 5, ਕਦੋਂ। ਜਿਸ ਦਿਨ ਵੀ ਵਰਕਿੰਗ ਕਮੇਟੀ ਦੀ ਬੈਠਕ ਹੋਏਗੀ, ਪੂਰੇ ਪੰਥ ਦੀਆਂ ਨਜ਼ਰਾਂ, ਸਿੱਖ ਜਗਤ ਦੀਆਂ ਨਜ਼ਰਾਂ, ਪੰਜਾਬ ਦੀਆਂ ਨਜ਼ਰਾਂ, ਪੱਤਰਕਾਰਾਂ ਦੀਆਂ ਨਜ਼ਰਾਂ, ਪੋਲੀਟੀਕਲ ਸਿਸਟਮ ਦੀਆਂ ਨਜ਼ਰਾਂ ਉਸ ਵਰਕਿੰਗ ਕਮੇਟੀ ਦੀ ਬੈਠਕ ਤੇ ਰਹਿਣੀਆਂ ਨੇ, ਕਿਉਂਕਿ ਇਹ ਪਤਾ ਕਰਨ ਲਈ ਕਿ ਕੀ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਬੜੇ ਸਤਿਕਾਰਯੋਗ ਜਥੇਦਾਰ ਸਾਹਿਬਾਨਾਂ ਦੇ ਹੁਕਮ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਉਹ ਵਰਕਿੰਗ ਕਮੇਟੀ ਇਨ ਬਿਨ ਪ੍ਰਵਾਨ ਕਰਦੀ ਹੈ ਜਾਂ ਨਹੀਂ।
ਜੀ।
ਪਹਿਲਾ ਸਵਾਲ ਹੀ ਇਹ ਹੈ।
ਬਿਲਕੁਲ।
ਦੂਸਰਾ, ਜਿਹੜੀ 7 ਮੈਂਬਰੀ ਕਮੇਟੀ ਦੀ ਗੱਲ ਸੀ, ਹੁਣ ਡਾਕਟਰ ਚੀਮਾ ਹੋਣੀ ਕਹਿੰਦੇ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਤਿਕਾਰਯੋਗ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਸਾਰਾ ਕੁਝ ਦੱਸ ਚੁੱਕੇ ਹਾਂ, ਪਰ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਕਿਸੇ ਤਰ੍ਹਾਂ ਦਾ ਹੁਕਮ ਜਾਰੀ ਨਹੀਂ ਕੀਤਾ ਕਿ ਇਹ 7 ਮੈਂਬਰੀ ਕਮੇਟੀ ਸਟੈਂਡ ਕਰਦੀ ਹੈ ਜਾਂ ਖਤਮ ਹੋ ਗਈ। ਇਹਦਾ ਮਤਲਬ ਹੈ ਜੋ 2 ਦਸੰਬਰ ਦਾ ਹੁਕਮ ਸੀ ਉਹ ਲਾਗੂ ਹੈ, ਕੋਈ ਨਵਾਂ ਹੁਕਮ ਲਿਖਤੀ ਤੌਰ ਤੇ ਜਾਰੀ ਨਹੀਂ ਹੋਇਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵੱਲੋਂ ਵੀ ਕੋਈ ਪ੍ਰੈਸ ਨੋਟ ਜਾਰੀ ਨਹੀਂ ਹੋਇਆ ਇਹ 7 ਮੈਂਬਰੀ ਕਮੇਟੀ ਦੇ ਸਬੰਧ 'ਚ। ਇਹਦਾ ਮਤਲਬ ਹੈ ਹੁਣ ਜਿੱਦਣ ਵਰਕਿੰਗ ਕਮੇਟੀ ਬੈਠੇਗੀ ਤੇ ਵਰਕਿੰਗ ਕਮੇਟੀ ਕੀ ਉਸੇ ਦਿਨ ਪ੍ਰਵਾਨ ਕਰੇਗੀ 2 ਦਸੰਬਰ ਦੇ ਸਾਰੇ ਹੁਕਮ, ਜਾਂ ਕੋਈ ਉੱਥੇ ਕੋਈ ਤਰਕ ਪੇਸ਼ ਕਰਕੇ, ਕੋਈ ਮਤਾ ਲਿਆ ਕੇ, ਕੋਈ ਸੰਵਿਧਾਨਕ ਖਤਰੇ ਦਾ ਹਵਾਲਾ ਦੇ ਕੇ?
ਪਰ ਡੱਲਾ ਸਾਹਿਬ, ਜੇ ਮਤਾ ਵੀ ਲਿਆਉਂਦੇ ਆ ਤੇ ਪਹਿਲਾਂ ਇਹ ਵੀ ਜਸਟੀਫਾਈ ਕਰਨਾ ਪਊਗਾ ਨਾ ਵੀ 14 ਦਸੰਬਰ ਨੂੰ ਜਿਹੜੀ ਉਹਨਾਂ ਦਾ ਪੂਰੀ ਪਾਰਟੀ ਦਾ ਜਿਹੜਾ ਸੰਵਿਧਾਨ ਦੇ ਮੁਤਾਬਕ ਉਹ ਭੰਗ ਹੋ ਚੁੱਕੀ ਹੈ, ਉਹਨੂੰ ਇੱਥੋਂ ਤੱਕ ਕਿੱਦਾਂ ਲੈ ਕੇ ਗਏ?
ਨਹੀਂ, ਉਹ ਮਤਲਬ ਉਹਨਾਂ ਦਾ ਕਾਰਜਕਾਲ ਖਤਮ ਹੋ ਗਿਆ, ਹਾਊਸ ਖਤਮ ਹੋ ਗਿਆ, ਪਾਰਟੀ ਤਾਂ ਨਹੀਂ ਭੰਗ ਹੋਈ, ਹਾਊਸ ਖਤਮ ਹੋ ਗਿਆ।
ਹਾਂ, ਕਾਰਜਕਾਲ, ਹਾਂ, ਹਾਊਸ ਖਤਮ ਹੋ ਗਿਆ, ਹਾਂ ਮਾਫ ਕਰਨਾ, ਹਾਂ ਹਾਊਸ ਜਿਹੜਾ ਖਤਮ ਹੋ ਗਿਆ
ਪਰ ਮੈਂ ਉਹੀ ਕਹਿ ਰਿਹਾ ਨਾ ਜੀ, ਦੇਖੋ ਦੋ ਹੀ ਗੱਲਾਂ ਨੇ ਨਾ, ਦੋ ਗੱਲਾਂ ਹੁੰਦੀਆਂ ਨੇ। ਇੱਕ ਹੁੰਦਾ ਹੈ ਕਿ ਜੋ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਿਹਾ ਗਿਆ ਉਹ ਅਸੀਂ ਇਨ ਬਿਨ ਪ੍ਰਵਾਨ ਕਰਦੇ ਹਾਂ, ਅਸੀਂ 7 ਮੈਂਬਰੀ ਕਮੇਟੀ ਪ੍ਰਵਾਨ ਕਰਦੇ ਹਾਂ, ਅਸੀਂ ਅਸਤੀਫੇ ਭਾਵੇਂ ਹਾਊਸ ਖਤਮ ਹੋ ਚੁੱਕਿਆ ਹੈ, ਪਰ ਕਿਉਂਕਿ ਸਿੰਘ ਸਾਹਿਬਾਨਾਂ ਦਾ ਹੁਕਮ ਸੀ ਕਿ ਅਸਤੀਫੇ ਪ੍ਰਵਾਨ ਕਰਕੇ ਭੇਜੇ ਜਾਣ, ਭਾਵੇਂ ਉਹਨਾਂ ਦੀ ਮਿਆਦ ਖਤਮ ਹੋ ਚੁੱਕੀ ਹੈ ਜਾਂ ਨਹੀਂ, ਉਹ ਇੱਕ ਲਾਈਨ 'ਚ ਕਿ ਅਸਤੀਫੇ ਪ੍ਰਵਾਨ ਕਰਕੇ ਭੇਜਣ ਨੂੰ ਕਿਹਾ ਗਿਆ ਸੀ, ਅਸੀਂ ਅਸਤੀਫੇ ਅੱਜ ਪ੍ਰਵਾਨ ਕਰਕੇ ਤੁਹਾਨੂੰ ਭੇਜ ਰਹੇ।
ਜੀ,
ਇਨ ਬਿਨ ਮੰਨਣ ਦੀ ਗੱਲ ਤਾਂ ਇਹ ਹੈ ਨਾ। ਹੁਣ ਜੇ ਅਸੀਂ ਤਰਕ 'ਚ ਪੈਂਦੇ ਹਾਂ ਕਿ ਜੀ ਮਿਆਦ ਖਤਮ ਹੋ ਗਈ ਜਾਂ ਅਸੀਂ ਹਾਊਸ ਨੂੰ ਐਕਸਟੈਂਡ ਕਰਾਂਗੇ ਜਾਂ ਕੋਈ ਸੰਵਿਧਾਨਿਕ ਅੜਚਨ ਖੜੀ ਹੋ ਸਕਦੀ ਹੈ 7 ਮੈਂਬਰੀ ਕਮੇਟੀ ਦੀ, ਕੀ ਉਹ ਵਰਕਿੰਗ ਕਮੇਟੀ ਕੋਈ ਲਿਖਤੀ ਜਵਾਬ ਤਿਆਰ ਕਰੇਗੀ ਉੱਥੇ ਫੈਸਲਾ ਕਰਕੇ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਅਸੀਂ, ਕਿਉਂਕਿ ਜਥੇਦਾਰ ਸਾਹਿਬ ਨੂੰ ਅਸੀਂ ਜ਼ੁਬਾਨੀ ਦੱਸਤਾ ਸੀ ਵੀ ਆਹ ਦਿੱਕਤਾਂ ਹੋ ਸਕਦੀਆਂ ਨੇ, ਇਸ ਕਰਕੇ ਅਸੀਂ ਆਹ ਕਾਨੂੰਨੀ ਓਪੀਨੀਅਨ ਵੀ ਲਿਆ, ਵਰਕਿੰਗ ਕਮੇਟੀ ਚੋਂ ਕਾਨੂੰਨੀ ਓਪੀਨੀਅਨ ਕੀ ਵਿਚਾਰਿਆ ਜਾ ਸਕਦਾ। ਇਹ ਸਾਰੀਆਂ ਗੱਲਾਂ ਸੰਭਾਵਨਾਵਾਂ ਤੇ ਨੇ, ਕਿਉਂਕਿ ਕੁਝ ਦੱਸਿਆ ਨਹੀਂ ਜਾ ਰਿਹਾ। ਪਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਲਈ ਅੱਜ ਵੀ ਬਹੁਤ ਅਹਿਮੀਅਤ ਵਾਲੀ ਸੰਸਥਾ ਹੈ ਸ਼੍ਰੋਮਣੀ ਅਕਾਲੀ ਦਲ।
ਇਹ ਬਿਲਕੁਲ ਸਹੀ ਗੱਲ ਹੈ।
ਇਸ ਕਰਕੇ ਹਰ ਕੋਈ ਚਿੰਤਤ ਹੈ ਜਿਹੜਾ ਪੰਜਾਬ 'ਚ ਰਹਿੰਦਾ। ਮੈਂ ਵੀ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ
ਹਾਂ, ਇੱਕੋ ਇੱਕ ਖੇਤਰੀ ਪਾਰਟੀ ਆ,
ਦਲ ਇੱਕ ਖੇਤਰੀ ਪਾਰਟੀ ਵਜੋਂ ਅਜਿਹਾ ਕੰਮ ਕਰੇ ਜਿਹੋ ਜਿਹਾ ਉਹਨੇ 1920 'ਚ ਜਦੋਂ ਗਠਨ ਹੋਇਆ ਸ਼੍ਰੋਮਣੀ ਅਕਾਲੀ ਦਲ ਦਾ ਉਹਨੇ ਕੀਤਾ, ਪੰਜਾਬ ਦੀ ਨੁਮਾਇੰਦਗੀ ਕੀਤੀ, ਪੰਜਾਬ ਲਈ ਸ਼੍ਰੋਮਣੀ ਅਕਾਲੀ ਦਲ ਲੜਿਆ, ਸੰਘਰਸ਼ ਕੀਤੇ। ਸੋ ਵਰਕਿੰਗ ਕਮੇਟੀ ਦੀ ਮੀਟਿੰਗ 'ਚ ਕਿਸ ਰੂਪ 'ਚ 2 ਦਸੰਬਰ ਦਾ ਫੈਸਲਾ ਵਿਚਾਰਿਆ ਜਾਂਦਾ ਔਰ ਕਿਸ ਰੂਪ 'ਚ ਅਗਰ ਤਰਕ ਆਉਂਦੇ ਨੇ, ਅਗਰ ਇਨ ਬਿਨ ਫੈਸਲੇ ਨਹੀਂ ਮੰਨੇ ਜਾਂਦੇ ਤਾਂ ਫਿਰ ਤਰਕ ਆਉਣਗੇ ਨਾ, ਉਹ ਤਰਕ ਕਾਨੂੰਨੀ ਨੇ, ਉਹ ਤਰਕ ਕਿਸ ਰੂਪ 'ਚ ਨੇ, ਕਿ 7 ਮੈਂਬਰੀ ਕਮੇਟੀ ਦੇ ਵਿੱਚ ਕੋਈ ਹੋਰ ਵਿਅਕਤੀ ਸ਼ਾਮਲ ਕਰਨ ਦੀ ਗੱਲ ਆਉਂਦੀ ਹੈ। ਔਰ ਇਹਦੇ ਤੋਂ ਇਲਾਵਾ ਦੇਖੋ, ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਕੋਈ ਦਾਗੀ ਨਹੀਂ, ਕੋਈ ਬਾਗੀ ਨਹੀਂ, ਸਾਰੇ ਇਕੱਠੇ ਹੋ।
ਕੋਈ ਬਾਕੀ ਨਹੀਂ, ਬਿਲਕੁਲ ਜੀ,
ਉਹਨਾਂ ਦਾ ਨਿਚੋੜ ਇਹ ਸੀ। ਸੁਧਾਰ ਲਹਿਰ ਨੇ ਆਪਣਾ ਜਿਹੜਾ ਵੱਖਰਾ ਅੰਦੋਲਨ ਚਲਾ ਰਹੇ ਸੀ, ਸੁਧਾਰ ਲਹਿਰ ਨੇ ਖਤਮ ਕਰਤਾ।
ਉਹ ਬਿਲਕੁਲ ਖਤਮ ਕੀਤਾ।
ਹੁਣ ਵਰਕਿੰਗ ਕਮੇਟੀ ਸੁਧਾਰ ਲਹਿਰ ਦੇ ਲੀਡਰਾਂ ਬਾਰੇ ਕੋਈ ਫੈਸਲਾ ਕਰੇਗੀ? ਕਿਉਂ? ਕਿਉਂਕਿ ਉਹ ਸਾਰੇ ਲੀਡਰ ਪਹਿਲਾਂ ਅਕਾਲੀ ਦਲ ਦੇ ਸੀ, ਕਈ ਲੀਡਰ ਉਹਨਾਂ ਦੇ ਵਿੱਚੋਂ, ਚੰਦੂ ਮਾਜਰਾ ਸਾਹਿਬ ਨੇ, ਵਡਾਲਾ ਸਾਹਿਬ ਨੇ, ਹਾਂ, ਉਹ ਅਕਾਲੀ ਨੇ।
ਉਹ ਅੱਜ ਵੀ ਆਪਣੇ ਆਪ ਨੂੰ ਅਕਾਲੀ ਕਹਿੰਦੇ ਆ ਡੱਲਾ ਸਾਹਿਬ। ਹਾਂ ਹਾਂ, ਬਿਲਕੁਲ ਇਕੱਠੇ, ਬਿਲਕੁਲ
ਜਥੇਦਾਰ ਸਾਹਿਬ ਨੇ ਜੋ ਕਹਿਤਾ ਕਿ ਬਾਗੀ ਤੇ ਦਾਗੀ ਅੱਜ ਕੋਈ ਨਹੀਂ, ਸਾਰੇ ਅਕਾਲੀ ਹੋ, ਇਕੱਠੇ ਹੋ।
ਇਕੱਠੇ ਹੋ, ਬਿਲਕੁਲ।
ਹੁਣ ਸਵਾਲ ਇਹ ਹੈ ਕਿ ਵਰਕਿੰਗ ਕਮੇਟੀ, ਜਿਹੜੇ ਵਰਕਿੰਗ ਕਮੇਟੀ ਦੇ ਲੀਡਰ ਜਾਂ ਅਕਾਲੀ ਦਲ ਦੇ ਲੀਡਰ ਪਹਿਲਾਂ ਇਹ ਕਹਿੰਦੇ ਰਹੇ ਕਿ ਕੁਝ ਲੀਡਰਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ, ਹੁਣ ਉਹ ਪਾਰਟੀ ਦਾ ਹਿੱਸਾ ਨਹੀਂ ਹੈ, ਕੀ ਵਰਕਿੰਗ ਕਮੇਟੀ ਉਹਨਾਂ ਬਾਰੇ ਉਸੇ ਦਿਨ ਇਹ ਪ੍ਰਵਾਨ ਕਰਕੇ ਉੱਠੇਗੀ ਕਿ ਜਥੇਦਾਰ ਸਾਹਿਬਾਨਾਂ ਦੇ ਹੁਕਮਾਂ ਤੋਂ ਬਾਅਦ ਹੁਣ ਕੋਈ ਦਾਗੀ ਨਹੀਂ, ਕੋਈ ਬਾਗੀ ਨਹੀਂ, ਅਸੀਂ ਇਕੱਠੇ ਹਾਂ?
ਨਹੀਂ, ਕੋਈ ਬਾਤ ਨਹੀਂ, ਇਕੱਠੇ ਆ।
ਉਹ ਵੀ ਅਕਾਲੀ ਨੇ ਤੇ ਉਹ ਵੀ ਮੈਂਬਰ ਨੇ, ਕੋਈ ਕੱਢਿਆ ਨਹੀਂ। ਕਿ ਉਹ ਉਹਨਾਂ ਦੀ ਅਕਾਲੀ ਦਲ ਦੇ ਵਿੱਚ ਹੋਂਦ ਤੇ ਮੋਹਰ ਲਾ ਕੇ ਉੱਠਣਗੇ? ਭਾਵੇਂ ਹਜੇ ਇਹ ਤਾਂ ਨਹੀਂ ਮੈਨੂੰ ਪਤਾ ਵੀ ਮੈਂਬਰਸ਼ਿਪ ਅਭਿਆਨ ਹੁਣੇ ਸ਼ੁਰੂ ਹੁੰਦਾ ਹੈ ਜਾਂ ਨਹੀਂ ਹੁੰਦਾ, ਕੀ ਉਹਨਾਂ ਨੂੰ ਦੁਬਾਰਾ ਮੈਂਬਰੀ ਲੈਣੀ ਪੈਣੀ ਹੈ ਜਾਂ ਨਹੀਂ ਲੈਣੀ ਪੈਣੀ, ਇਹ ਤਾਂ ਵਰਕਿੰਗ ਕਮੇਟੀ ਸਾਫ਼ ਕਰੂ। ਪਰ ਇਹ ਪੁਆਇੰਟ ਉਹ ਨੇ, ਇਹ ਸਵਾਲ ਉਹ ਨੇ ਜਿਨ੍ਹਾਂ ਦੇ ਉੱਪਰ ਬੜੀ ਗਹਿਰਾਈ ਦੇ ਨਾਲ ਵਿਚਾਰ ਹੈ ਜਿਹੜਾ ਉਹ ਹੋਣਾ ਹੈ ਉਸ ਮੀਟਿੰਗ ਦੇ ਵਿੱਚ।
ਤੇ ਡੱਲਾ ਸਾਹਿਬ, ਇਹਦੇ ਨਾਲ ਹੀ 30 ਤਰੀਕ ਵਾਲੀ ਮੀਟਿੰਗ ਜਿਹੜੀ 30 ਦਸੰਬਰ ਨੂੰ, ਜਿਹਦੀ ਡੇਟ ਫਾਈਨਲ ਹੈ, ਏਜੰਡਾ ਇਹ ਆ ਵੀ ਕਹਿੰਦੇ ਜਨਰਲ ਜਿਹੜੀ ਐਸਜੀਪੀਸੀ ਦੀ ਮੀਟਿੰਗ ਹੈ, ਪਰ ਉਹਦੇ ਵਿੱਚ ਕਹਿੰਦੇ ਆ ਵੀ ਵਿਚਾਰਿਆ ਜਾਵੇਗਾ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ। ਉਹਨਾਂ ਨੂੰ 15 ਦਿਨਾਂ ਵਾਸਤੇ ਜਿਹੜਾ ਉਹ ਬਰਖਾਸਤ ਕੀਤਾ ਹੋਇਆ ਜਾਂ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਹਾਲ ਦੀ ਘੜੀ ਬ੍ਰੇਕ ਲਾਈ ਹੋਈ ਹੈ, ਉਹ ਕਹਿੰਦੇ ਜ਼ਰੂਰ ਵਿਚਾਰਿਆ ਜਾਏਗਾ।
ਜੀ। ਦੇਖੋ, ਸੰਭਾਵਨਾ ਹੈ ਕਿ ਗਿਆਨੀ ਹਰਪ੍ਰੀਤ ਜੀ ਦਾ ਜਿਹੜਾ ਮਾਮਲਾ ਹੈ ਉਹ ਉੱਥੇ ਆਵੇ। ਹੁਣ ਮੈਨੂੰ ਤਾਂ ਇਹ ਵੀ ਲੱਗਦਾ ਹੈ ਕਿ ਜਿਸ ਤਰ੍ਹਾਂ ਨਾਲ ਧਾਮੀ ਸਾਹਿਬ ਨੇ ਆਪਣੀ ਗਲਤੀ ਸਵੀਕਾਰ ਕੀਤੀ, ਇਹ ਵੀ ਹੋ ਸਕਦਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਦਿਨ ਇਹ ਮਹਿਸੂਸ ਕਰੇ ਕਿ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਖਿਲਾਫ ਅਗਰ ਕੋਈ ਸ਼ਿਕਾਇਤ ਹੈ ਤੇ ਉਹਦੀ ਜਾਂਚ ਸਾਨੂੰ ਆਪ ਕਰਨ ਦੀ ਬਜਾਏ ਜਾਂ ਕਮੇਟੀ ਬਣਾਉਣ ਦੀ ਬਜਾਏ ਸਿੱਧੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਕੋਲੇ ਉਹ ਪੂਰਾ ਮਾਮਲਾ ਭੇਜ ਦੇਣਾ ਚਾਹੀਦਾ ਸੀ। ਹੁਣ ਮੈਨੂੰ ਤਾਂ ਇਹ ਵੀ ਲੱਗਦਾ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਕਲੀਨ ਚਿੱਟ ਦੇ ਸਕਦੀ ਹੈ ਇਹ ਕਮੇਟੀ, ਔਰ ਉਹ ਜਾਂਚ ਕਮੇਟੀ ਨੂੰ ਭੰਗ ਵੀ ਕੀਤਾ ਜਾ ਸਕਦਾ ਹੈ ਔਰ ਇਹ ਕਿਹਾ ਜਾ ਸਕਦਾ ਹੈ ਕਿ ਇਹ ਪੂਰਾ ਮਾਮਲਾ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹੜੇ, ਉਹਨਾਂ ਦੇ ਧਿਆਨ ਦੇ ਵਿੱਚ ਅਸੀਂ ਇਹ ਮਾਮਲਾ ਲਿਆਵਾਂਗੇ ਔਰ ਇਸ ਮਾਮਲੇ 'ਚ ਅੱਗੇ ਕੁਝ ਕਰਨਾ ਹੈ ਜਾਂ ਨਹੀਂ ਕਰਨਾ, ਜਾਂਚ ਹੋਣੀ ਹੈ ਜਾਂ ਨਹੀਂ ਹੋਣੀ, ਜੋ ਵੀ ਆਖਰੀ ਫੈਸਲਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੀ ਲੈਣਗੇ। ਇਹ ਵੀ ਇੱਕ ਰਾਹ ਹੋ ਸਕਦਾ ਜਿਹਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਘੱਟੋ ਘੱਟ ਇਸ ਪੂਰੇ ਮਾਮਲੇ 'ਚੋਂ ਵੱਖਰੀ ਹੋ ਸਕਦੀ ਹੈ, ਤਾਂ ਕਿ ਭਵਿੱਖ ਦੇ ਵਿੱਚ ਵੀ ਇਹ ਗੱਲ ਤੈਅ ਹੋਵੇ ਕਿ ਠੀਕ ਹੈ, ਜਥੇਦਾਰ ਸਾਹਿਬਾਨਾਂ ਦੇ ਨਾਲ ਪ੍ਰਬੰਧਕ ਕੰਮ ਨੇ ਜਿਹੜੇ, ਨਿਯੁਕਤੀ ਹੈ, ਤਬਾਦਲੇ ਹੈ, ਉਹਨਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅੰਤਰਿਮ ਕਮੇਟੀ ਜਾਂ ਇੱਕ ਪ੍ਰਕਿਰਿਆ ਦੇ ਤਹਿਤ ਫੈਸਲੇ ਲਏ ਜਾਂਦੇ ਨੇ।
ਬਿਲਕੁਲ।
ਪਰ ਜਦੋਂ ਕਿਸੇ ਤਖਤ ਸਾਹਿਬ ਦੇ ਜਥੇਦਾਰ ਤੇ ਕੋਈ ਜਾਂਚ ਹੋਣੀ ਹੈ ਉਹ ਜਾਂਚ ਹੈ ਜਿਹੜੀ ਸਿੱਧੇ ਸਿੱਧੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ ਦੇ ਅਧੀਨ ਹੀ ਹੋਵੇ।
ਜੀ।
ਇਹ ਮੈਨੂੰ ਲੱਗਦਾ ਇੱਕ ਜ਼ਿਆਦਾ ਪਾਰਦਰਸ਼ੀ ਗੱਲ ਵੀ ਹੈ ਔਰ ਵੱਖ-ਵੱਖ ਬੁੱਧੀਜੀਵੀ ਸਿੱਖ ਵਿਦਵਾਨ ਵੀ ਇਸ ਗੱਲ ਦੀ ਵਕਾਲਤ ਕਰ ਰਹੇ ਨੇ ਕਿ ਉਹ ਜਥੇਦਾਰ ਸਾਹਿਬ ਦੇ ਅਧੀਨ ਹੀ ਜਾਂਚ ਹੋਣੀ ਚਾਹੀਦੀ ਹੈ ਅਗਰ ਜਾਂਚ ਦੀ ਲੋੜ ਹੈ। ਪਰ ਉਂਝ ਮੈਂ ਤਾਂ ਕਈ ਵਾਰ ਇਹ ਕਹਿਣਾ ਕਿ ਅਗਰ ਸਾਡੇ ਗਵਰਨਰ, ਸਾਡੇ ਜੱਜ, ਸਾਡੇ ਰਾਸ਼ਟਰਪਤੀ, ਚੀਫ ਜਸਟਿਸ ਆਫ ਇੰਡੀਆ, ਅਗਰ ਇਹ ਕਿਸੇ ਵੀ ਸਧਾਰਨ ਸ਼ਿਕਾਇਤ ਤੇ ਇੱਕ ਵੱਖਰੀ ਤਰ੍ਹਾਂ ਦੇ ਪ੍ਰੋਟੋਕਾਲ ਦੇ ਵਿੱਚ ਆਉਂਦੇ ਨੇ ਤੇ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਸਾਡੇ ਜਿਹੜੇ ਸਿੰਘ ਸਾਹਿਬਾਨ ਨੇ ਸਾਰੇ, ਅਗਰ ਇਹਨਾਂ ਦੇ ਖਿਲਾਫ ਇਹਨਾਂ ਦੇ ਪੇਸ਼ੇ ਨਾਲ ਸੰਬੰਧਿਤ ਕੋਈ ਸ਼ਿਕਾਇਤ ਹੈ ਕਿ ਕਿਸੇ ਨੂੰ ਸਜ਼ਾ ਦੇ ਵਿੱਚ ਕਿਸੇ ਤਰ੍ਹਾਂ ਦੀ ਦਿੱਕਤ ਆਈ, ਸਜ਼ਾ ਭੁਗਤੀ ਨਹੀਂ ਗਈ ਜਾਂ ਸਜ਼ਾ ਭੁਗਤੀ, ਜਾਂ ਜਥੇਦਾਰ ਸਾਹਿਬਾਨਾਂ ਨੇ ਆਪਣੇ ਪ੍ਰਚਾਰ ਅਭਿਆਨ ਦੇ ਦੌਰਾਨ ਕਿਸੇ ਤਰ੍ਹਾਂ ਦੀ ਕੋਈ ਤਕਨੀਕੀ ਕਮੀ ਰਹਿ ਗਈ ਜਾਂ ਖਾਮੀ ਰਹਿ ਗਈ, ਉਸ ਤਰ੍ਹਾਂ ਦੇ ਮਾਮਲੇ ਤਾਂ ਵਿਚਾਰੇ ਜਾ ਸਕਦੇ ਨੇ, ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ ਦੇ ਸਾਹਮਣੇ।
ਜੀ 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 ਜੀ
ਪਰ ਜੇ ਤੁਸੀਂ ਕੋਈ ਕਾਨੂੰਨੀ ਮਾਮਲੇ, ਸ਼ਿਕਾਇਤਾਂ, ਕਾਨੂੰਨੀ ਮਾਮਲੇ, ਉਹ ਇੱਥੇ ਨਹੀਂ ਆਣੇ ਚਾਹੀਦੇ। ਉਹਦੇ ਲਈ ਮੰਚ ਸਾਡਾ ਕਾਨੂੰਨ ਹੀ ਹੈ,
ਜੀ।
ਉਹ ਭਾਵੇਂ ਮਾਮਲੇ ਪੁਰਾਣੇ ਹੋਣ ਭਾਵੇਂ ਨਵੇਂ ਹੋਣ।
ਨਵੇਂ
ਮੈਨੂੰ ਇਹ ਲੱਗਦਾ ਕਿ ਇਸ ਤਰ੍ਹਾਂ ਦੀ ਵਿਵਸਥਾ ਅਗਰ ਬਣੇ, ਉਹਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਮਹਾਨਤਾ ਹੈ ਉਹ ਹੋਰ ਵਧੇਗੀ। ਜਥੇਦਾਰ ਸਾਹਿਬਾਨ ਨੇ ਜਿਹੜੇ ਉਹ ਕਿਸੇ ਵੀ ਤਰ੍ਹਾਂ ਦੀ ਜਾਂਚ ਦੇ ਅਧੀਨ ਨਹੀਂ ਆਉਣੇ ਚਾਹੀਦੇ ਜਿੰਨੀ ਦੇਰ ਉਹ ਆਪਣੇ ਅਹੁਦੇ ਤੇ ਨੇ।
ਉਹਦੇ ਬਿਲਕੁਲ
ਔਰ ਉਹ ਫੈਸਲਾ ਜਿਹੜਾ ਉਹ ਫਿਰ ਮੁੱਖ ਜਥੇਦਾਰ ਸਾਹਿਬ ਨੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹਨਾਂ ਦੇ ਉੱਤੇ ਨਿਰਭਰ ਕਰ ਦੇਣਾ ਚਾਹੀਦਾ, ਉਹਨਾਂ ਤੇ ਛੱਡ ਦੇਣਾ ਚਾਹੀਦਾ।
ਹੋ ਸਕਦਾ ਡੱਲਾ ਸਾਹਿਬ 30 ਤਰੀਕ ਨੂੰ ਇਹ ਜਿਹੜੀ ਕਮੇਟੀ ਬਣਾਈ ਸੀ ਇਹ ਖਾਰਜ ਹੀ ਕਰ ਦੇਣ ਬਈ ਜਿਹੜੀ।
ਹਾਂ, ਇਹ ਸੰਭਾਵਨਾ, ਇਹਦੀ ਸੰਭਾਵਨਾ ਹੋ ਸਕਦੀ ਹੈ।
ਹਾਂ
ਇਹ ਦੇਖੋ, ਇਹ ਵੀ ਹੋ ਸਕਦਾ ਕਿ ਇਸ ਕਮੇਟੀ ਦਾ ਹੀ ਜਿਹੜਾ, ਇਸ ਕਮੇਟੀ ਨੂੰ ਹੀ ਕਹਿ ਦਿੱਤਾ ਜਾਵੇ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ ਜਾਂ ਸਕੱਤਰੇਤ ਨੂੰ ਤੁਸੀਂ ਜਿਹੜਾ ਹੈਗਾ ਇਹਨੂੰ ਰਿਪੋਰਟ ਕਰੋ, ਇਹ ਵੀ ਹੋ ਸਕਦਾ
ਹੋ ਸਕਦਾ ਜੀ। ਡੱਲਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ, ਖਬਰਾਂ ਤਫਸੀਲ ਦੇ ਨਾਲ ਸਮਝਾਉਂਦੇ ਹੋ। ਔਰ ਕੋਈ ਵੀ ਸਿਆਸੀ ਧਿਰ ਕਿਸੇ ਵੀ ਗੱਲ ਨਾਲ ਅਗਰ ਅਸਹਿਮਤ ਹੈ ਤੇ ਉਹ ਸਾਨੂੰ ਸੰਪਰਕ ਕਰ ਸਕਦੇ ਆ, ਅਸੀਂ ਉਹਨਾਂ ਦਾ ਪੱਖ ਵੀ ਜਿਹੜਾ ਉਹ ਜ਼ਰੂਰ ਸੁਣਾਂਗੇ ਤੇ ਆਪਣੇ ਪ੍ਰੋਗਰਾਮ ਦੇ ਵਿੱਚ ਜ਼ਰੂਰ ਰੱਖਾਂਗੇ। ਬਹੁਤ ਬਹੁਤ
ਬਿਲਕੁਲ। ਔਰ ਸ਼੍ਰੋਮਣੀ ਕਮੇਟੀ ਵੀ ਔਰ ਅਕਾਲੀ ਦਲ ਵੀ, ਅਗਰ ਤੁਸੀਂ ਵੀ ਕੋਈ ਵੀ ਗੱਲ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਵੀ ਗੱਲ ਤੁਸੀਂ ਚਾਹੋ ਕਿ ਅਸੀਂ ਤੁਹਾਡੀ ਗੱਲ ਵੀ ਰੱਖੀਏ, ਕਿਉਂਕਿ ਸਾਰਵਜਨਿਕ ਤੌਰ ਤੇ ਵੀ ਇਹ ਮਾਮਲੇ ਸਮਾਜ ਦੇ ਵਿੱਚ ਵੀ ਡਿਬੇਟ ਔਰ ਡਿਸਕਸ ਹੋ ਰਹੇ ਨੇ।
ਜੀ
ਸੋ ਤੁਸੀਂ ਕੋਈ ਵੀ ਸੁਨੇਹਾ ਵੀ ਦੇਣਾ ਚਾਹੁੰਦੇ ਹੋ, ਕੋਈ ਤੁਸੀਂ ਪੱਖ ਵੀ ਦੇਣਾ ਚਾਹੁੰਦੇ ਹੋ, ਤੇ ਸਾਰਿਆਂ ਦਾ ਦਿਲ ਖੋਲ ਕੇ ਸਵਾਗਤ ਹੈ।
ਬਿਲਕੁਲ
ਅਸੀਂ ਤੁਹਾਡੇ ਵਿਚਾਰ ਨੂੰ ਉਸੇ ਤਰ੍ਹਾਂ ਅੱਗੇ ਵਧਾਵਾਂਗੇ।
ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ।